ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ ਪਰਮਿੰਦਰ ਸਵਾਗਤ ਕਰਦਾ ਅੱਜ ਦੇ ਇਸ ਨਵੇਂ VLOG ਦੇ ਵਿੱਚ। ਜੀ ਗਾਇਸ, ਕੀ ਹਾਲ ਚਾਲ ਨੇ? ਜਿੱਦਾਂ ਤੁਹਾਨੂੰ ਦੱਸਿਆ ਸੀ ਕਿ ਰਾਤ ਆਪਾਂ ਰਹੇ ਸੀ ਇੱਥੇ ਕਾਂਗੜਾ ਦੇ ਵਿੱਚ, ਤੇ ਕਾਂਗੜਾ ਤੋਂ ਬਾਅਦ ਆਪਾਂ ਚੱਲੇ ਹਾਂ ਕਿ ਚਾਮੁੰਡਾ ਦੇਵੀ।
ਤੈਨੂੰ ਆ ਬੋਤਲ ਉਧਰ ਟੰਗ ਬੇਟਾ, ਤੇਰੇ ਤੂੰ ਕੱਲੀ ਬੈਠ ਇੱਧਰ ਕਰ
ਚਾਮੁੰਡਾ ਦੇਵੀ ਤੋਂ ਬਾਅਦ ਆਪਾਂ ਜਾਵਾਂਗੇ ਧਰਮਸ਼ਾਲਾ।
ਆ ਇੱਥੇ ਰੱਖ ਪੈਰਾਂ 'ਚ।
ਧਰਮਸ਼ਾਲਾ ਤੋਂ ਬਾਅਦ ਸ਼ਾਮ ਨੂੰ ਆਪਾਂ ਸਟੇ ਕਰਾਂਗੇ ਅੱਜ ਪਾਲਮਪੁਰ। ਸੋ I hope ਕਿ ਤੁਸੀਂ ਵੀ ਇੰਜੋਏ ਕਰ ਰਹੇ ਹੋਵੋਗੇ ਇਸ VLOG ਨੂੰ। ਸੋ ਮਿਲਦੇ ਹਾਂ ਅੱਜ ਪਾਲਮਪੁਰ ਦੇ ਵਿੱਚ।
ਕਾਂਗੜਾ ਤੋਂ ਤਕਰੀਬਨ ਦਸ ਕੁ ਵਜੇ ਆਪਾਂ ਚਾਮੁੰਡਾ ਦੇਵੀ ਟੈਂਪਲ ਵੱਲ ਨੂੰ ਚੱਲ ਪਏ ਸੀ।
ਆਪਾਂ ਹੀ ਨਿਕਲ ਚੁੱਕੇ ਹਾਂ ਕਾਂਗੜਾ ਦੇ ਵਿੱਚੋਂ, ਤੇ ਕਾਂਗੜਾ ਤੋਂ ਆਪਾਂ ਜਾ ਰਹੇ ਹਾਂ ਚਾਮੁੰਡਾ ਦੇਵੀ temple.
Continue on National Highway one fifty-four for ten kilometers.
ਦਸ ਕਿਲੋਮੀਟਰ ਕੱਢੂਗੀ ਘੱਟੋ ਘੱਟ ਰੋਡ। ਤੇ ਚਾਹ ਵਾਲਾ ਬੈਠਾ ਤੇਰਾ ਯਾਰ, ਅੰਮ੍ਰਿਤਸਰੀ ਨਾਨ ਵੀ ਪਏ ਆ। ਮੈਂ ਆਣਾ ਲੈਂਦੇ ਲੈਂਦੇ ਖਾ ਲਈਏ ਯਾਰ।
ਬੰਦ ਪਿਆ।
ਖਾ ਲੈਂਦੇ ਲੈਂਦੇ ਅੱਗੇ ਮਿਲ ਜਾਣਗੇ ਜੀ, ਵਾਧੂ ਹੈਗੇ ਆ ਰੋਡਾਂ ਤੇ।
ਆਏ ਨਾ ਹੋਵੇ ਕਿਤੇ ਕਰਦੇ ਕਰਦੇ ਚਾਮੁੰਡਾ ਦੇਵੀ ਟੈਂਪਲ ਪਹੁੰਚਦੇ।
ਇਹ ਬਸ ਚਾਹ ਬਣਾਊਗਾ। ਕੰਨ ਖੋਲਣੇ ਆਉਂਦੇ ਆ ਤੁਹਾਨੂੰ, ਕਿਸੇ ਨੂੰ ਨਹੀਂ ਆਉਂਦੇ ਕੰਨ ਖੋਲਣੇ। ਰਾਜੂ ਦੇ ਕੰਨ ਬੰਦ ਹੁੰਦੇ ਨਹੀਂ? ਰਾਜੂ ਦੇ ਕੰਨ ਨਹੀਂ ਬੰਦ ਹੋਏ? ਉਹ ਲੈ, ਤੇਰੀ ਬਹੂ ਦੇ ਕੰਨ ਨਹੀਂ ਬੰਦ ਹੋਏ। ਵਾਹ ਵੇਗਰੂ ਵਾਹ, ਇਹ ਅਜੀਬੋ ਗਰੀਬ ਆਈ ਤੇਰੀ ਬਹੂ, ਬਾਹਰਲੇ ਦੇਸ਼ੋਂ ਆਈ ਵੇ ਤੇਰੀ। ਆਹ ਰੋਡ ਹੁਣੇ ਬਣੀ ਆ ਰਜਿੰਦਰ, ਹਨਾ?
ਆਹ ਰੋਡ ਸਹੀ ਗੱਲ ਹੈ। ਇੱਕ ਕਿਲੋਮੀਟਰ ਜਿਹੜਾ ਆਪਣਾ ਵਿਊ
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਚਾਮੁੰਡਾ ਦੇਵੀ ਟੈਂਪਲ, ਤੇ ਇੱਥੇ ਕਰਦੇ ਦਰਸ਼ਨ, ਤੇ ਇੱਥੋਂ ਨਹਾ ਧੋ ਕੇ ਫਿਰ ਆਪਾਂ ਚੱਲਦੇ ਹਾਂ ਅੱਗੇ ਧਰਮਸ਼ਾਲਾ ਵੱਲ ਨੂੰ।
ਇੱਥੇ ਲੈ ਲੈਂਦੇ ਆਪਾਂ ਰੂਮ ਰਾਤ।
ਧਰਮਸ਼ਾਲਾ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ ਪਾਲਮਪੁਰ।
ਆ ਹੁਣ ਆ ਆ ਗਿਆ ਉਹ ਜਿੱਥੇ ਆਪਾਂ ਗੱਡੀ ਰੋਕੀ ਸੀ।
ਹਾਂਜੀ ਦੋਸਤੋ, ਅਸੀਂ ਆਏ ਹੋਏ ਹਾਂ ਚਾਮੁੰਡਾ ਦੇਵੀ ਟੈਂਪਲ, ਤੇ ਇੱਥੇ ਲੈ ਰਹੇ ਹਾਂ ਨਜ਼ਾਰੇ, ਨਹਾ ਰਹੇ ਆਂਗੇ।
ਥੋੜਾ ਜੀ ਕਰਦਾ ਡੁਬਕੀ ਲਾਈਏ ਆਪਾਂ।
ਮੈਂ ਆਉਂਦੀ ਆ।
ਹਾਂਜੀ ਗਾਇਸ, ਆਪਾਂ ਚਾਮੁੰਡਾ ਦੇਵੀ ਟੈਂਪਲ ਤੋਂ ਅੱਗੇ ਜਾ ਰਹੇ ਹਾਂ MACLEOADGANJ ਵੱਲ। ਧਰਮਸ਼ਾਲਾ ਹੁੰਦੇ ਹੋਏ ਆਪਾਂ ਚੱਲਾਂਗੇ MACLEOADGANJ ਤੇ ਦੇਖਦੇ ਹਾਂ ਕਿ ਉੱਥੇ ਵੀ ਇੱਕ CHURCH ਹੈ, CHURCH ਦੇਖ ਕੇ ਉਸ ਤੋਂ ਬਾਅਦ ਵਾਪਸ ਆਪਾਂ ਚੱਲਾਂਗੇ ਪਾਲਮਪੁਰ। ਸਹੀ ਆ।
नो पार्किंग नीचे है तो पार्किंग फिर क्या करना है बाबा?
ਆ ਜਿਵੇਂ ਆ ਇੱਧਰ ਉੱਧਰ ਦੁਕਾਨਾਂ ਨਾ ਤੁਹਾਡੇ ਵਾਲੇ ਪਾਸੇ ਵਾਟਰਫਾਲ ਤੁਹਾਡੇ ਵਾਲੇ ਪਾਸੇ ਆ ਗਿਆ, ਜਿੱਥੋਂ ਨੰਨੂ ਭੱਜ ਕੇ ਆਉਂਦੀ।
ਵਾਟਰਫਾਲ।
ਕਿੱਥੇ ਆ? ਅੱਗੇ ਆ,
ਉਹ ਸੀ ਤੁਹਾਡੇ ਵਾਲੀ ਸਾਈਡ
ਅਜੇ ਆਊਗਾ।
ਆ ਸੀ।
ਅੱਛਾ, ਆ ਰਿਹਾ, ਆ ਰਿਹਾ ਓਏ।
ਅੰਬ ਵੇਖਣੇ ਆ।
ਆਉਂਦੇ ਹੋਏ ਇੱਧਰ ਹੀ ਵਾਪਸ ਆਉਣਾ।
ਲਓ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਧਰਮਸ਼ਾਲਾ ਸ਼ਹਿਰ ਤੇ ਇੱਥੋਂ ਆਪਾਂ ਜਾ ਰਹੇ ਹਾਂ MACLEOADGANJ ਵੱਲ।
ਧਰਮਸ਼ਾਲਾ ਕਿੱਥੇ ਆ?
ਇਹ ਧਰਮਸ਼ਾਲਾ ਸ਼ਹਿਰ ਹੀ ਆ,
ਕਿੱਥੇ ਧਰਮਸ਼ਾਲਾ? ਉਹ ਦੇਖੋ
ਘੁਮਾਉਂਦੇ ਤਾਂ ਹੈ।
ਉਹ MACLEOADGANJ ਆ।
ਉਹ ਕਿੰਨੀਆਂ ਜਿਹੀਆਂ ਝੱਕਰੀਆਂ ਹੁੰਦੀਆਂ, ਉਹਨਾਂ ਨੂੰ ਹੱਥ ਨਾਲ ਐ ਘੁਮਾਉਂਦੇ ਜਾਂਦੇ ਆ।
ਸਾਰੇ ਗਰਮੀ ਤਾਂ ਆਪਣੇ ਆਪ ਤੁਹਾਡਾ ਖੁੱਲਾ ਕਦੋਂ? ਤੁਸੀਂ ਜ਼ੋਰ ਦੀ ਆਇਆ ਕਰੋ,
ਲਓ ਜੀ ਦੋਸਤੋ,
ਹੋਰ ਨਾ ਕਰਾਂ।
ਜ਼ੋਰ ਤੇ ਕੁਝ ਬੋਲੋ।
ਆਪਾਂ ਪਹੁੰਚ ਚੁੱਕੇ ਹਾਂ MACLEOADGANJ ਤੇ ਇੱਥੇ ਬਣੀ ਹੋਈ ਹੈ ਇੱਕ CHURCH. ਆਪਾਂ CHURCH ਨੂੰ ਕਰਦੇ ਹਾਂ ਵਿਜ਼ਿਟ ਤੇ ਇੱਥੇ ਲੈਂਦੇ ਹਾਂ ਨਜ਼ਾਰੇ। ਹਾਂਜੀ ਗਾਇਸ, ਆਪਾਂ ਪਹੁੰਚ ਚੁੱਕੇ ਹਾਂ MACLEOADGANJ ਦੇ CHURCH ਦੇ ਵਿੱਚ ਤੇ CHURCH ਨੂੰ ਆਪਾਂ ਕਰਦੇ ਹਾਂ ਵਿਜ਼ਿਟ। ਤੇ ਮੌਸਮ ਇੱਕ ਨੰਬਰ, ਬਹੁਤ ਸ਼ਾਨਦਾਰ ਮੌਸਮ ਹੋ ਚੁੱਕਿਆ, ਠੰਡਾ ਠੰਡਾ ਹੋ ਗਿਆ। ਤੇ ਤੁਹਾਨੂੰ ਵੀ ਵਿਜ਼ਿਟ ਕਰਾਉਂਦੇ ਹਾਂ ਕਿ MACLEOADGANJ ਦੀ CHURCH, ਇੱਕ ਪਾਰਕ ਬਣਿਆ ਹੋਇਆ ਤੇ ਇੱਧਰ ਹੈਗੀ ਹੈ CHURCH.
ਕਿੱਦਾਂ ਲੱਗਿਆ ਇੱਥੇ ਆ ਕੇ?
ਇੱਥੇ ਆ ਕੇ ਬਹੁਤ ਮਜ਼ਾ ਆਇਆ ਜੀ, ਐਡਵੈਂਚਰ ਐਂਡ
ਵੈਸੇ ਇੱਕ ਇੱਥੋਂ ਦਾ ਸਾਲ ਜਿਹੜਾ ਮੌਸਮ ਆ ਹੀ ਰਹਿੰਦਾ ਨਾ।
ਹਾਂ
ਡਿਵਾਈਨ ਧਰਮਸ਼ਾਲਾ।
ਆਹ ਸਾਹਮਣੇ ਹੈ ਜੀ ਪਾਰਕ।
ਕਿੱਥੇ ਵਾ ਭਾਲੂ?
ਹਾਂ, ਸੱਚੀ ਦੇ ਵੀ ਹੈਗੇ ਆ।
ਸੱਚੀ ਤੇ ਹੀ ਕਹਿੰਦਾ ਪਤਾ।
ਭਾਲੂ ਦੇ ਨਾਲ, ਭਾਲੂ ਦੇ ਨਾਲ,
ਅਸੀਂ ਕਰ ਰਹੇ ਹਾਂ ਜੀ MACLEOADGANJ ਦੇ ਵਿੱਚ ਇੰਜੋਏ।
ਉਹ ਯਾਰ ਇੱਕ CHURCH ਦਾ ਵੇਖ ਆਈਏ ਹੱਥ ਹੋ ਕੇ।
ਭਾਲੂ ਦੇ ਨਾਲ ਭਾਲੂ ਹੈ, ਭਾਲੂ ਦੇ ਨਾਲ ਭਾਲੂ ਹੈ।
ਨੰਨੂ।
ਲਓ।
ਹਾਂਜੀ ਸਾਹਿਬ।
मैंने पता तो यहाँ का मौसम देखने लायक है जी। मैं दो बार आया हूँ यहाँ पे, आज अब की बार मैं दो दूसरी बार आ रहा हूँ। मैं सोच रहा था पीछे इतनी गर्मी है, यहाँ पे भी वही हाल होगा, लेकिन पिछले साल के जैसा ही इस बार भी पूरा मज़ेदार। यहाँ की CHURCH में अदृश्य शक्ति है कोई ना कोई, देखने से पता चलता है कि यहाँ पे भगवान की शक्ति है पूरी। बहुत अच्छा मौसम रहता है यहाँ पे, चौबीसों घंटे, बारह महीने तीस दिन। मज़ा आ गया जी, मज़ा आ गया।
ਹਾਂਜੀ, ਤੁਹਾਨੂੰ ਵੀ ਕਰਾਉਂਦੇ ਵਿਜ਼ਿਟ CHURCH MACLEOADGANJ ਦੀ। ਤੇ CHURCH ਵਿਜ਼ਿਟ ਕਰਨ ਤੋਂ ਬਾਅਦ ਆਪਾਂ MACLEOADGANJ ਅੱਗੇ ਨਹੀਂ ਜਾਣਾ, ਆਪਾਂ ਇੱਥੋਂ ਸਿੱਧਾ ਜਾਵਾਂਗੇ ਅੱਗੇ ਪਾਲਮਪੁਰ ਵੱਲ ਨੂੰ। ਜੋ ਅੱਜ ਦੀ ਆਪਣੀ ਸਟੇ ਹੋਊਗੀ ਉਹ ਪਾਲਮਪੁਰ ਜਾਂ ਵੈਜਨਾ ਬੈਜਨਾਥ ਜਾਂ ਬੀਰਬਲਿੰਗ, ਤਿੰਨਾਂ 'ਚ ਇੱਕ ਜਗ੍ਹਾ ਆਪਾਂ ਸਟੇ ਕਰਾਂਗੇ। ਸੋ ਤੁਹਾਨੂੰ ਵੀ ਕਰਾਉਂਦੇ ਆ ਵਿਜ਼ਿਟ। ਸ਼ਾਨਦਾਰ ਮੌਸਮ ਦੇ ਵਿੱਚ ਇੰਜੋਏ ਕਰਦੇ ਹੋਏ। ਆਹ ਫੁੱਲਾਂ 'ਚ ਫੋਟੋ ਕਰੀ ਸੀ ਪਹਿਲਾਂ ਇਹਨਾਂ ਦੀ ਵੀ। ਇਹ ਹੈ ਜੀ CHURCH ਦੀ ਬਿਲਡਿੰਗ ਤੇ ਆਸੇ-ਪਾਸੇ ਦਾ ਸ਼ਾਨਦਾਰ ਵਿਊ। ਉਹ ਸਾਹਮਣੇ ਇੱਕ ਚਿਲਡਰਨ ਪਾਰਕ ਬਣਿਆ ਹੋਇਆ।
ਹਾਂਜੀ ਗਾਇਸ, ਇਹ ਹੈ CHURCH ਦੇ ਅੰਦਰ ਦਾ ਵਿਊ। ਇਹ CHURCH ਤਕਰੀਬਨ ਅਠਾਰਾਂ ਸੌ ਬਵੰਜਾ ਦੇ ਵਿੱਚ ਬਣੀ ਸੀ ਤੇ ਇਹ CHURCH ਦੋ ਤੋਂ ਢਾਈ ਸੌ ਸਾਲ ਪੁਰਾਣੀ ਆ। ਜਿੱਥੋਂ ਤੱਕ ਆਪਾਂ ਨੂੰ ਸੁਣਨ 'ਚ ਮਿਲਿਆ, ਆਪਾਂ ਇੱਥੋਂ ਲੋਕਲ ਤੋਂ ਵੀ ਪਤਾ ਕੀਤਾ ਸੀ ਇਸ ਬਾਰੇ ਕਿ ਇਹ CHURCH ਕਿੰਨੀ ਪੁਰਾਣੀ ਹੈ, ਤਾਂ ਇਹ ਅਠਾਰਾਂ ਸੌ ਬਵੰਜਾ ਦੇ ਵਿੱਚ ਬਣੀ ਸੀ।
ਹਾਂਜੀ ਗਾਇਸ, CHURCH ਵਿਜ਼ਿਟ ਕਰਨ ਤੋਂ ਬਾਅਦ ਹੁਣ ਆਪਾਂ ਚੱਲੇ ਹਾਂ ਪਾਲਮਪੁਰ ਵੱਲ ਨੂੰ ਤੇ ਇੱਥੇ ਆ ਗਿਆ ਹੈ ਮੀਂਹ।
ਜੀ ਜਿਸ ਭਗਵਾਨ ਨੇ ਮੇਰੀ ਸੁਣ ਲਈ, ਬਾਰਿਸ਼ ਆ ਗਈ।
ਮੀਂਹ ਦੇ ਵਿੱਚ ਇੰਜੋਏ ਕਰਦੇ ਹੋਏ ਹੁਣ ਆਪਾਂ ਚੱਲਦੇ ਹਾਂ ਅੱਗੇ ਪਾਲਮਪੁਰ ਨੂੰ। ਕਿੱਦਾਂ ਲੱਗਿਆ ਭਾਜੀ ਇੱਥੇ ਆ ਕੇ?
ਇੱਦਾਂ ਭਾਜੀ ਕੀ ਪੁੱਛਦਾ ਹੈ, ਜ਼ਿੰਦਗੀ ਦਾ ਸਵਾਦ ਆ ਗਿਆ।
ਜ਼ਿੰਦਗੀ ਅਗਰ ਅਗਰ ਜ਼ਿੰਦਗੀ ਇੰਜੋਏ ਕਰਨੀ ਹੈ ਬ੍ਰਦਰ, ਇੱਥੇ ਜ਼ਰੂਰ ਆਓ।
ਪਿੱਛੇ ਹੈਗਾ ਸ਼ਾਨਦਾਰ ਵਿਊ, ਬਹੁਤ ਸ਼ਾਨਦਾਰ ਮੌਸਮ ਆ, ਉੱਤੋਂ ਹਲਕਾ ਹਲਕਾ ਪੈ ਰਿਹਾ ਮੀਂਹ। ਤੇ ਆਪਾਂ ਜਾਂਦੇ ਹਾਂ ਕਾਰ 'ਚ ਤੇ ਹਾਂ ਮੋਟਾ ਮੋਟੀਆਂ ਕਣੀਆਂ ਕਹਿ ਸਕਦੇ ਹਾਂ।
ਹਲ ਹਲਕਾ ਹਲਕਾ ਨਹੀਂ, ਮੋਟਾ ਮੋਟਾ
ਤੇ ਮਿਲਦੇ ਹਾਂ ਆਪਾਂ ਅੱਗੇ ਪਾਲਮਪੁਰ ਦੇ ਰਸਤੇ ਤੇ, ਤੇ ਸ਼ਾਮ ਨੂੰ ਕਰਦੇ ਹਾਂ ਪਾਲਮਪੁਰ ਵਿਜ਼ਿਟ ਦੁਬਾਰਾ ਤੋਂ।
ਯਾਰ, ਸੋਚਿਆ ਹੀ ਨਹੀਂ ਸੀ ਮੀਂਹ ਆਊਗਾ।
ਹਾਂਜੀ ਗਾਇਸ, ਆਪਾਂ ਪਹੁੰਚ ਚੁੱਕੇ ਹਾਂ MACLEOADGANJ ਦੇ ਚਿਲਡਰਨ ਪਾਰਕ ਦੇ ਵਿੱਚ, ਜੋ CHURCH ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਹੈਗਾ। ਤੇ ਆਪਾਂ ਇੱਥੇ ਕਰਦੇ ਥੋੜਾ ਟਾਈਮ ਇੰਜੋਏ, ਤੇ ਉਸ ਤੋਂ ਬਾਅਦ ਆਪਾਂ ਚੱਲਦੇ ਅੱਗੇ ਪਾਲਮਪੁਰ ਵੱਲ। ਚਲੋ ਹੂੰ ਲੋ ਜੀ, ਆਪਾਂ ਵੀ ਥੋੜੀ ਮੋਟੀ ਮਸਤੀ ਕਰਦੇ ਹਾਂ।
ਮੇਰੇ ਮਗਰ ਮਗਰ ਆਉਂਗੇ।
ਆਪਾਂ ਵੀ ਕਰਦੇ ਹਾਂ ਥੋੜੀ ਮਸਤੀ ਤੇ ਚੱਲਦੇ ਹਾਂ ਅੱਗੇ ਆ ਪੁਲ ਤੇ। ਹੂੰ ਵਨ ਮਿੰਟ, ਮੈਂ ਆ ਗਿਆ। ਹੈਂ, ਫਿਰ ਕੀ ਹੋ ਗਿਆ? ਮੈਂ ਦੇਖ ਬਿਨਾ ਫੜਿਆ ਹੀ ਆ ਨਾ। ਹਾਂਜੀ ਗਾਇਸ, ਕਿਵੇਂ ਲੱਗਿਆ?
ਘੈਂਟ ਲੱਗਿਆ, ਬੜਾ ਵਧੀਆ ਲੱਗਿਆ। ਡਰ ਵੀ ਲੱਗਦਾ ਡਰ ਵੀ ਲੱਗਦਾ
ਹੈ ਸਕੇ ਇਧਰ ਕਿਵੇਂ ਲੱਗਿਆ?
ਡਰ ਵੀ ਲੱਗਦਾ, ਵਧੀਆ। ਹਾਂ, ਸਹੀ ਆ।
ਹਾਂਜੀ, ਅਸੀਂ ਕਰ ਰਹੇ ਹਾਂ ਇੰਜੋਏ। ਚਲੋ ਬੇਟਾ ਵਾਪਸ, ਉੱਥੇ ਜੰਗਲ ਚ ਆਣਾਗਾ ਨਾ।
ਹਾਏ, ਦੇਖੀ ਕੌਣ ਆ ਰਿਹਾ।
ਨਾ ਨੰਨੂ, ਸਾਨੂੰ ਤੁਰਿਆਂ ਦੇ ਫੇਰ ਕਰੀ, ਉਹਦੇ ਕੋਲੇ ਜਾ ਕੇ ਕਰ ਲਾ। ਹੁਣ ਕਰ। ਨਾ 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 ਮੋਟੇ ਨਾ। ਜੀ ਫਿਰ ਕਿਵੇਂ ਲੱਗ ਰਿਹਾ
ਥੋੜਾ ਥੋੜਾ ਡਰ ਲੱਗ ਰਿਹਾ, ਵਾਧੂ ਇੰਜੋਏ ਕਰ ਰਹੀ ਆ ਮੈਂ, ਘੈਂਟ ਲੱਗ ਰਿਹਾ ਮੈਨੂੰ।
ਬਈ? ਮਸਤੀ ਫੁੱਲ ਆ, ਇੰਜੋਇਮੈਂਟ ਫੁੱਲ ਆ। ਕਦੇ ਕੰਨ ਬੰਦ ਹੋ ਜਾਂਦੇ ਆ, ਕਦੇ ਖੁੱਲ ਜਾਂਦੇ ਆ। ਪਤੀ ਆਏ ਹੋਏ ਆ।
ਪਾਪਾ ਤੇ ਚਾ ਚਾਚੂ, ਪਾਪਾ ਤੇ ਮੰਮਾ ਕਿਉਂ ਨਹੀਂ ਆਏ?
ਤੇਰੇ ਮੰਮਾ ਨੂੰ ਡਰ ਲੱਗਦਾ ਸੀ ਬੇਟਾ।
ਤੇ ਪਾਪਾ ਨੂੰ ਤਾਂ ਡਰ ਨਹੀਂ ਲੱਗਦਾ।
ਓਏ ਹੋਏ, ਸ਼ਾਨਦਾਰ ਵਿਊ।
ਚਾਚੂ ਓ ਡਰਪੋਕੋ, ਡਰਪੋਕੋ।
ਹੂੰ ਤੈਨੂੰ ਨੀ ਡਰ ਲੱਗਦਾ?
ਦੂਜੇ ਨੂੰ ਡਰਪੋਕ ਕਹਿੰਦਾ ਹੈ। ਚਾਚੂ ਦੇਖੋ। ਨਹੀਂ, ਚੱਲੋ।
ਹਾਂਜੀ, ਹੁਣ ਆਪਾਂ ਚੱਲਦੇ ਆਂਗੇ ਅੱਗੇ ਪਾਲਮਪੁਰ ਨੂੰ। ਇੱਥੇ ਚਿਲਡਰਨ ਪਾਰਕ ਦੇ ਵਿੱਚ ਕੀਤਾ ਬਹੁਤ ਇੰਜੋਏ। ਨੰਨੂ, ਉਰੇ ਆ ਪੁੱਤ, ਉਧਰ ਨਹੀਂ ਆਣਾ, ਇੱਧਰ ਦੀ ਜਾਣਾ। ਬਈ ਇੱਥੇ ਸ਼ਾਨਦਾਰ ਮੌਸਮ ਆ ਤੇ ਇੰਨਾ ਇੰਜੋਏ ਕੀਤਾ, ਦੱਸ ਨਹੀਂ ਸਕਦੇ। ਤੇ ਇਹ ਤੋਂ ਬਾਅਦ ਆਪਾਂ ਚੱਲਾਂਗੇ ਪਾਲਮਪੁਰ, ਤੇ ਪਾਲਮਪੁਰ ਤੋਂ ਬਾਅਦ ਅੱਗੇ ਬੀਰਬਲਿੰਗ, ਬੈਜਨਾਥ ਹੋ ਗਿਆ, ਤੇ ਉਸ ਤੋਂ ਬਾਅਦ ਆਪਣਾ ਅੱਗੇ ਦਾ ਪਲਾਨ dalhousie ਸਾਈਡ ਦਾ। ਬਾਕੀ ਆਉਣ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ ਕੀ ਕੀ ਪਲੈਨਿੰਗ ਆ। ਸੋ I hope ਤੁਸੀਂ ਵੀ ਇੰਜੋਏ ਕਰਦੇ ਹੋਵੋਗੇ। ਬਣੇ ਰਹੋ ਸਾਡੇ ਨਾਲ ਤੇ ਆਪਾਂ ਕਰਦੇ ਹਾਂ ਇੰਜੋਏ ਤੇ ਮਿਲਦੇ ਹਾਂ ਜਲਦੀ। ਹਾਂਜੀ ਗਾਇਸ, ਆਪਾਂ MACLEOADGANJ ਤੋਂ ਚੱਲ ਪਏ ਹਾਂ ਹੁਣ ਅੱਗੇ ਪਾਲਮਪੁਰ ਵੱਲ ਨੂੰ।
ਆਏ
ਮੌਸਮ ਤਾਂ ਹੋ ਗਿਆ ਸ਼ਾਨਦਾਰ, ਹਲਕਾ ਹਲਕਾ ਮੀਂਹ ਪੈ ਰਿਹਾ ਹੈਗਾ, ਕਾਲਾ ਕਾਲਾ ਹੋ ਗਿਆ ਪੂਰਾ ਉੱਤੇ ਮੌਸਮ। ਤੇ ਹੁਣ ਆਪਾਂ ਇੱਥੋਂ ਸਿੱਧਾ ਆਪਾਂ ਚੱਲਦੇ ਪਾਲਮਪੁਰ ਨੂੰ, ਤੇ ਰਸਤੇ ਦੇ ਵਿੱਚ ਇੱਕ ਚਿੜੀਆ ਘਰ ਆਂਦਾ, ਤੇ ਜੇ ਉਹ ਖੁੱਲ੍ਹਾ ਹੋਇਆ ਤਾਂ ਆਪਾਂ ਉੱਥੇ ਵਿਜ਼ਿਟ ਕਰਾਂਗੇ, ਤੇ ਅਗਰ ਨਹੀਂ ਖੁੱਲ੍ਹਾ ਤਾਂ ਆਪਾਂ ਸਿੱਧਾ ਚੱਲਾਂਗੇ ਪਾਲਮਪੁਰ।
ਹਾਂ, ਕਿਹੜੇ ਸੋਹਣੇ ਆ। ਆ ਟੁੱਟ ਗਿਆ, ਦੇਖੋ ਕਿੰਨਾ ਤੋਂ ਕਿਵੇਂ ਰੱਖਿਆ ਹੈ।
ਤੇ ਮੈਟਰੋਲਗੰਜ ਕਾਂਕੜਾ
ਪੂਰਾ ਵਾਈਟ ਵਾਈਟ।
ਮਟਰੋਲਗੰਜ, ਮਟਰੋਲਗੰਜ,
ਹਾਂ, ਥੱਲੇ ਕੁਛ
ਕਾਂਕੜ,
ਮਟਰੋਲ।
ਮੈਟਰੋਲਗੰਜ ਕੰਕੜ।
ਯਾਰ ਇਹ ਤਾਂ ਐਂ ਲੱਗਦਾ ਯਾਰ ਧੂੰਆਂ ਧੂੰਆਂ ਹੁੰਦਾ ਯਾਰ
ਨਹੀਂ, ਫਿਰ ਤਾਂ ਸਮੈਲ ਜੀ ਹੁੰਦੀ ਹੈ। ਧੂੰਆਂ ਨਹੀਂ ਕਾਕਾ ਬੱਲੀ, ਕੁਛ ਨਹੀਂ ਦਿਸਦਾ ਪਿਆ ਅੱਗੇ।
ਇਹ ਬੱਦਲ ਹੈ ਕਾਕਾ ਜੀ,
ਧੁੰਦ ਯਾਦ ਹੈ ਸਿਆਲਾਂ ਸਿਆਲ ਚ ਧੁੰਦਾਂ ਪੈਂਦੀਆਂ ਐ।
ਧੁੰਦ।
ਆ ਦੇਖ ਤੂੰ,
ਹਰਜਿੰਦਰ, ਮੀਂਹ ਬੜੇ ਆਉਣਗੇ ਐਤਕੀ ਫੇਰ, ਗਰਮੀ ਬਹੁਤ ਪਈ
ਓ ਮੰਮਾ, ਡਰ ਲੱਗਦਾ ਹੈ।
ਤੁਹਾਡੀ।
ਹੈ।
ਤੁਸੀਂ ਆਹ ਦੇਖਦੇ ਸੀ
ਬਾਈ ਅੱਗੇ ਆ
ਹਰਜਿੰਦਰ, ਆਪਾਂ ਬੱਦਲਾਂ ਚ ਵੀਰੇ।
ਉੱਤੇ ਉੱਤੇ ਹੋ ਕੇ ਆਹ
ਗਿਆ ਸ਼ਾਨਦਾਰ ਮੌਸਮ ਤੇ ਆਪਾਂ ਇਸ ਟਾਈਮ ਬੱਦਲਾਂ ਦੇ ਵਿੱਚ ਆ ਤੇ ਇੱਥੇ ਕੁਝ ਵੀ ਨਹੀਂ ਦਿਸ ਰਿਹਾ।
ਆ ਦੇਖ।
ਹਾਲਾਂਕਿ ਹਾਲਾਂਕਿ ਅਸੀਂ ਗਰਮੀ ਚ ਆ, ਫਿਰ ਵੀ ਧੁੰਦ ਪੈ ਰਹੀ ਹੈ ਇੱਥੇ।
ਹਰਜਿੰਦਰ, ਮੈਨੂੰ ਬਸ ਇੱਕੋ ਹੀ
ਹਾਂ,
ਚਾਚਾ, ਆਪਾਂ ਗਰਮੀ ਚ ਆ, ਫਿਰ ਵੀ ਇੱਥੇ ਧੁੰਦ
ਫਿਕਰ ਖਾਂਦਾ ਹੈ,
ਮੈਨੂੰ ਨਾ ਮੇਰੇ ਤਾਂ ਖੁਦ
ਪੈ ਰਹੀ ਹੈ ਨਾ?
ਕਾਹਦਾ?
ਮੇਰੇ ਮੈਂ ਸਿਰ ਦੁਖਣ ਲੱਗ ਗਿਆ ਮੇਰਾ ਕੱਸ ਕੇ।
ਮੈਨੂੰ ਗੱਡੀ ਦੀ ਟੈਨਸ਼ਨ ਹੈ।
ਆ ਲੈ ਲੈ ਲੈ।
ਪਾਪਾ, ਪਾਪਾ ਆਪਾਂ ਗਰ ਪਾਪਾ ਆਪਾਂ ਗਰਮੀ ਚ ਆ,
ਉਹ ਮੈਨੂੰ ਕੋਈ ਡੱਕਾ ਵੀ ਟੈਨਸ਼ਨ ਨਹੀਂ ਕਿਸੇ ਚੀਜ਼ ਦੀ।
ਹਾਂਜੀ ਦੋਸਤੋ, ਰਸਤੇ ਦਾ ਮੌਸਮ ਹੋ ਚੁੱਕਿਆ ਸ਼ਾਨਦਾਰ, ਹਲਕੀ ਹਲਕੀ ਧੁੰਦ ਤੇ ਹਲਕੀ ਹਲਕੀ ਬਾਰਿਸ਼ ਦੇ ਨਾਲ ਮੌਸਮ ਠੰਡਾ ਤੇ ਬੜਾ ਹੀ ਮਜ਼ੇਦਾਰ ਆ।
ਫਿਰ ਵੀ ਇੱਥੇ ਧੁੰਦ ਪੈ ਰਹੀ ਹੈ। ਰਾਤ ਨੂੰ ਏਸੀ ਦੀ ਲੋੜ। ਉਹ ਮੈਨੂੰ ਪਹਿਲਾਂ ਲੱਗਿਆ ਪਾਣੀ ਹੈ ਥੱਲੇ, ਪਰ ਨਹੀਂ ਹੈ।
ਤਾਂ ਹੀ ਤਾਂ ਵੀ ਲੋਕ ਇੱਥੋਂ ਦੇ ਏਸੀ ਵਰਤਦੇ ਨਹੀਂਗੇ।
ਚਾਰ ਕਣੀਆਂ ਪਈਆਂ ਤਾਂ ਦੇਖੀ ਕੀ ਦਾ ਕੀ ਬਣ ਗਿਆ ਹੁਣ।
ਹਾਂ, ਮੈਂ ਕਿਹਾ ਸੀ ਨਾ ਉੱਥੇ ਆਪਾਂ ਧਰਮਸ਼ਾਲਾ ਜਦੋਂ ਜਾਵਾਂਗੇ ਨਾ ਤੇ ਉਦੋਂ ਆਊਗਾ ਮੀਂਹ, ਅਜੇ ਨਹੀਂ ਆਉਂਦਾ।
ਤੇ ਪਿਛਲੀ ਵਾਰ ਵੀ ਆਪਾਂ ਨੂੰ ਇੱਥੇ ਹੀ ਮਿਲਿਆ ਸੀਗਾ ਮੀਂਹ, ਸਟਾਰਟਿੰਗ ਹੀ ਆਪਣੇ ਇੱਥੋਂ ਹੋਈ ਸੀ।
ਹਾਂ, ਉਦੋਂ ਆਪਾਂ ਸ਼ਾਮ ਨੂੰ ਸੀਗੇ ਨਾ।
ਚਲੋ ਅੱਛੀ ਆਇਆ।
ਆਪਾਂ ਲਈ
ਪਾਲਮਪੁਰ ਵਾਲਾ।
ਉਧਰ ਦੇਖੋ ਟਾਚ।
ਤੈਨੂੰ ਯਾਦ ਆ ਰਜਿੰਦਰ, ਆਪਾਂ ਉੱਥੋਂ ਟੈਂਕੀ ਫੁੱਲ ਕਰਾਈ ਸੀ ਤੇ ਪਾਲਮਪੁਰ ਤੋਂ ਬਾਅਦ ਆਪਾਂ ਜਦੋਂ ਰਸਤੇ 'ਚ ਜਾਂਦੇ ਸੀਗੇ ਉਦੋਂ ਆਪਾਂ ਤੇਲ ਪਵਾਇਆ ਸੀਗਾ ਇਸ ਮੇਲੀ ਗੱਡੀ ਤੇ।
ਕਦੋਂ?
ਅਸੀਂ ਕਾਹਦੇ ਵਾਸਤੇ ਕਰਦੇ
ਬਾਈ ਸ਼ਾਨਦਾਰ ਮੌਸਮ ਦੇ ਵਿੱਚ MACLEOADGANJ ਦੀਆਂ ਗਲੀਆਂ ਦੇ ਵਿੱਚ ਨਜ਼ਾਰੇ ਲੈਂਦੇ ਹੋਏ ਜਾ ਰਿਹਾ ਪਾਲਮਪੁਰ ਵੱਲ ਨੂੰ, ਮੇਨ ਰੋਡ ਤੇ।
ਯਾਰ ਤੁਸੀਂ ਨਾ ਪੀਓ ਅਸਰ ਜੇ ਨਾਲ ਹੈ ਐ ਵੇਦੀ ਰੰਡਾ
ਹਾਂਜੀ।
ਇਹ ਨਹੀਂ, ਤੂੰ ਤਾਂ ਘੁੰਮਦੀ ਹੈ ਨਾ ਮੇਰੇ ਆ ਲੱਤਾਂ ਦੀ।
ਆ ਇਹਦੇ ਨਾਲ ਦੀ ਲੈਣੀ ਹੈ ਮੈਂ।
ਨਜ਼ਾਰਾ। ਲੋ ਜੀ,
ਹੁਣ ਚੜਾਈ ਚੜਾਈ ਹੈ ਸਾਰੀ।
ਇਹ ਪਾਲਮਪੁਰ ਚੜਾਈ ਹੈ।
ਲੱਗੀ ਵੀ ਹੈ ਨਾ। ਅੱਛਾ,
ਹਜੇ ਆਪਾਂ ਪਾਲਮਪੁਰ ਤੋਂ ਪੰਦਰਾਂ ਕਿਲੋਮੀਟਰ ਪਿੱਛੇ ਆ, ਪਰ ਟੀ ਗਾਰਡਨ ਇੱਥੋਂ ਹੀ ਸਟਾਰਟ ਹੋ ਚੁੱਕੇ ਨੇ।
ਪਾਲਮਪੁਰ ਇੱਥੋਂ ਹੀ ਮਸ਼ਹੂਰ ਹੈ। ਅੱਛਾ, ਆ ਦੇਖ ਲੈ, ਅੱਗੇ ਹੋਰ ਦਿਖਾ। ਆ ਦੇਖ ਕਿੰਨੇ ਲੱਗੇ ਹੋਏ ਨੇ ਹੋਰ ਬੂਟੇ ਤੇ ਭਰੇ ਪਏ ਨਾ।
ਮੈਨੂੰ ਦਿਖਾਓ।
ਸਾਡੇ ਵੱਡੇ ਭਾਜੀ।
ਇੱਕ ਵੀ ਆਈ ਆ ਆ ਨਾ ਇਹ ਖਾਲੀ ਵੀ ਨਾ ਲਾ ਕੇ ਆਪਣੇ ਘਰੇ ਰੱਖ ਦੋ ਤਾਂ ਬਹੁਤ ਸੋਹਣੇ ਲੱਗਦੇ ਆ। ਸ਼ੋ ਪੀਸ ਚ ਇਹਨਾਂ ਚ ਨਾ ਦੂਜੇ ਹੁੰਦੇ ਆ ਸ਼ੂਗਰ ਬਦਾਮ।
I hope ਕਿ ਤੁਸੀਂ ਸਾਰੇ ਇੰਜੋਏ ਕਰਦੇ ਹੋਵੋਗੇ। ਆਪਾਂ ਇੱਥੋਂ ਜਾ ਰਹੇ ਹਾਂ ਪਾਲਮਪੁਰ ਵੱਲ ਨੂੰ।
ਅਗਲਾ ਵਿਊ ਵੇਖ।
ਸ਼ਾਨਦਾਰ ਵਿਊ।
ਹਾਂਜੀ ਦੋਸਤੋ, ਇਹ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਗਈ ਹੈ, ਜਿਸ ਦੇ ਕਾਰਨ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ ਤੇ ਇਸ ਦਾ ਆਪਾਂ ਸੈਕਿੰਡ ਪਾਰਟ ਜਲਦੀ ਲੈ ਕੇ ਆਵਾਂਗੇ, ਜਿਸ ਦੇ ਵਿੱਚ ਆਪਾਂ ਪਾਲਮਪੁਰ ਦੀਆਂ ਅਲੱਗ-ਅਲੱਗ ਜਗ੍ਹਾਵਾਂ ਨੂੰ ਵਿਜ਼ਿਟ ਕਰਾਂਗੇ ਤੇ ਤੁਹਾਨੂੰ ਵੀ ਵਿਜ਼ਿਟ ਕਰਾਵਾਂਗੇ ਪਾਲਮਪੁਰ। I hope ਕਿ ਤੁਸੀਂ ਵੀ ਇੰਜੋਏ ਕਰੋਗੇ ਤੇ ਜਿੰਨੇ ਵੀ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਵਾਲਾ ਆਈਕਨ ਦਬਾ ਲਓ ਤਾਂ ਜੋ ਆਉਣ ਵਾਲੇ VLOG ਸਭ ਤੋਂ ਪਹਿਲਾਂ ਤੁਹਾਨੂੰ ਮਿਲਣ। ਸੋ ਆਪਾਂ ਜਲਦੀ ਮਿਲਦੇ ਹਾਂ ਨੈਕਸਟ ਪਾਰਟ ਦੇ ਨਾਲ ਪਾਲਮਪੁਰ ਦੀਆਂ ਅਲੱਗ-ਅਲੱਗ ਜਗ੍ਹਾਵਾਂ ਦੇ ਨਾਲ।